ਦੇਖੋ, ਜੋ ਹਰਿਆਣੇ ਦੇ ਬਾਰਡਰ ਤੇ ਜਾਬਰ ਤਰੀਕੇ ਨਾਲ ਹਰਿਆਣੇ ਦੀ ਖੱਟੜ ਸਰਕਾਰ ਨੇ ਅਮਿਤ ਸ਼ਾਹ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ, ਉਹ ਜ਼ਬਰ ਦੇ ਵਿਰੁੱਧ ਔਰ ਉਸ ਜ਼ਬਰ ਦੇ ਦੌਰਾਨ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ, ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲੈ ਗਿਆ ਖਨੌਰੀ ਬਾਰਡਰ ਤੋਂ ਤੇ ਉਹਦੇ ਜਬਾੜੇ ਤੋੜ ਤੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ PGI Chandigarh 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਘੋਰ ਸੰਵਿਧਾਨਕ ਉਲੰਘਣਾਵਾਂ ਕੀਤੀਆਂ ਨੇ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਨਾ ਜਾਣ ਦੇਣ ਕਰਕੇ, ਔਰ ਇੱਧਰ ਆਣ ਕੇ ਫੋਰਸਾਂ ਵੱਲੋਂ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਤੇ ਪੰਜਾਬ 'ਚ ਆਣ ਕੇ ਉਹਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ, ਉਹਨਾਂ ਨੂੰ ਮਾਰਨਾ ਔਰ ਜਬਰੀ ਚੁੱਕ ਕੇ ਲੈ ਜਾਣਾ ਔਰ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ, ਇਹਦੇ ਵਿਰੁੱਧ ਅਸੀਂ ਮੰਗ ਕਰਨ ਆਏ ਹਾਂ ਵੀ ਇਹਦੇ ਤਿੰਨ ਦੋਸ਼ੀ ਆ। ਇਹਦਾ ਸਾਰਾ ਆਪਰੇਸ਼ਨ ਜਿਹੜਾ ਇਹਨਾਂ ਹਰਿਆਣੇ ਦੇ ਬਾਰਡਰਾਂ ਤੇ ਹੋਇਆ, ਉਹਦੀ ਅਮਿਤ ਸ਼ਾਹ ਨੇ ਡਾਇਰੈਕਸ਼ਨ ਦਿੱਤੀ ਆ, ਖੱਟਰ ਸਾਹਿਬ ਔਰ ਅਨਿਲ ਵਿਜ ਜੀ ਨੇ, ਔਰ ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ, ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ। ਅੱਜ ਬੇਨਾਮ ਜਿਹੜੀ ਆਪਣੀ FIR ਦਰਜ ਕਰ ਦਿੱਤੀ ਅਣਪਛਾਤਿਆਂ ਦੇ ਉੱਤੇ, ਬਿਲਕੁਲ ਸਰਕਾਰ ਨੇ ਖਾਨਾ ਪੂਰਤੀ ਕੀਤੀ ਆ। ਇਹਨਾਂ ਤਿੰਨਾਂ ਬੰਦਿਆਂ ਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜੱਜ ਕੋਲੋਂ ਜਿਹੜੀ ਆ ਨਿਆਂਇਕ ਜਾਂਚ ਜਿਹੜੀ ਆ ਕਰਾਉਣੀ ਚਾਹੀਦੀ ਆ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ।
ਹਰਿਆਣਾ ਪੁਲਿਸ ਜਾਵੇਗਾ, ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਪਹਿਲੀ ਵਾਰ ਡੈਮੋਕ੍ਰੇਸੀ ਵਿੱਚ ਇਸ ਤਰ੍ਹਾਂ ਚੀਜ਼ਾਂ ਵੇਖਣ ਨੂੰ?
ਦੇਖੋ, ਇਹ ਸਾਰਾ ਕੁਝ ਨੌਜਵਾਨਾਂ ਨੂੰ ਡਰਾਉਣ ਲਈ ਕੀਤਾ ਗਿਆ। ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਰੰਟੀ ਦਾ ਦਸਤਾਵੇਜ਼ ਆ, ਔਰ ਉਹ ਇਹ ਗਿੱਦੜ ਭਬਕੀਆਂ ਮਾਰ ਕੇ ਤੇ ਕਿਸਾਨ, ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ, ਪਰ ਡਰਨਾ ਨਹੀਂ ਕਿਸੇ ਨੇ ਇੱਥੇ।
ਜੀ ਜੀ
ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ, ਜਦੋਂ ਪੰਜਾਬ ਸਾਡਾ ਘਰ ਆ ਨੌਜਵਾਨਾਂ ਦਾ, ਜੇ ਸਾਡਾ ਘਰ ਹੀ ਖਤਰੇ 'ਚ ਆ ਤੇ ਬਾਹਰਲੇ ਦੇਸ਼ਾਂ 'ਚ ਜਾ ਕੇ ਨੌਜਵਾਨ ਕੀ ਕਰਨਗੇ?
ਜੀ।
ਸੋ ਅੱਜ MSP ਦਾ ਗਰੰਟੀ ਕਾਨੂੰਨ ਬਣਾਉਣਾ, ਸਾਰੇ ਕਰਜ਼ੇ ਤੇ ਲੀਕ ਮਰਾਉਣੀ, 4 ਲੇਬਰ ਕੋਡ ਰੱਦ ਕਰਾਉਣੇ ਔਰ ਕਿਸਾਨਾਂ ਨੂੰ 60 ਸਾਲ ਤੋਂ ਬਾਅਦ 10,000 ਰੁਪਈਆ ਪੈਨਸ਼ਨ ਦਿਵਾਉਣੀ, ਔਰ ਆਹ ਜੋ ਕੁਝ ਹੋਇਆ ਇਹਦੇ ਸਾਰੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਉਣਾ ਸਮੇਤ ਅਮਿਤ ਸ਼ਾਹ, ਖੱਟਰ ਤੇ ਅਨਿਲ ਵਿਜ ਨੂੰ, ਇਹ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਉਹ ਅੱਜ ਉਹਨਾਂ ਦਾ ਇਰਾਦਾ ਹੈ। ਉਹ ਸੰਘਰਸ਼ 'ਚ ਡਟੇ ਹੋਏ ਆ, ਅਜੇ ਉੱਥੇ ਵੀ ਡਟੇ ਹੋਏ ਆ। 14 ਤਰੀਕ ਨੂੰ ਜਿਹੜਾ ਦਿੱਲੀ ਜਾ ਰਹੇ ਆ, ਉੱਥੇ ਵੀ ਕਿਸਾਨ ਡਟਣ ਜਾ ਰਹੇ ਆ, ਨੌਜਵਾਨ ਵੀ ਜਾਣਗੇ, ਸਭ ਜਾਣਗੇ। ਇਹਨਾਂ ਗੱਲਾਂ ਦੇ ਨਾਲ ਸਰਕਾਰ ਨੇ ਤੇ NSA ਲਾਉਣ ਦਾ ਐਲਾਨ ਕਰਤਾ ਹਰਿਆਣਾ 'ਚ, ਫਿਰ ਵਾਪਸ ਲੈ ਲਈ। ਸੋ ਇਹ ਜਦੋਂ ਹੁਣ 14 ਨੂੰ ਸਾਰਾ ਦੇਸ਼ ਉੱਠੂਗਾ ਤਾਂ ਸਰਕਾਰ ਨੂੰ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਵੀ ਦੇਣਾ ਪਊ ਤੇ ਇਹਨਾਂ ਗੱਲਾਂ ਤੋਂ ਪਿੱਛੇ ਵੀ ਹਟਣਾ ਪਊਗਾ।
14 ਤਰੀਕ ਦੀ ਰੂਪ
ਜਾਇਆ ਜਾਊਗਾ ਜੀ, ਉਹਦੇ ਸਾਡੇ ਕੋਲ ਹਜ਼ਾਰਾਂ ਤਰੀਕੇ ਨੇ ਜਾਣ ਦੇ, ਉਹ ਤੁਸੀਂ ਵੇਖ ਲਿਓ 14 ਨੂੰ ਤੁਹਾਡੇ ਸਾਹਮਣੇ ਆ ਜਾਣਗੇ ਜਦੋਂ ਦਿੱਲੀ ਦੇ ਸੜਕਾਂ ਦੇ ਉੱਤੇ ਰਾਮਲੀਲਾ ਗਰਾਊਂਡ 'ਚ ਕਿਸਾਨਾਂ ਦੀ ਜਿਹੜੀ ਆ ਪੰਚਾਇਤ ਹੋ ਰਹੀ ਹੋਊਗੀ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊ।
ਸ਼ਾਂਤਮਈ ਰਹੇਗੀ ਜੀ?
ਬਿਲਕੁਲ ਸ਼ਾਂਤਮਈ। ਸਾਡੇ ਕੋਲ ਕੀ ਆ? ਸਾਡੇ ਕੋਲ ਤਾਂ ਸਾਡਾ ਮੁੱਠਾ ਤੇ ਸਾਡਾ ਝੰਡਾ ਆ ਜਾਂ ਸਾਡਾ ਨਾਅਰਾ। ਅਸੀਂ ਕੋਈ ਬੰਦੂਕਾਂ ਚੁੱਕ ਕੇ ਜਾਂ ਕੋਈ ਰਵਾਇਤੀ ਹਥਿਆਰ ਚੁੱਕ ਕੇ ਥੋੜ੍ਹਾ ਜਾਣਾ। ਸਾਡੇ ਕਿਸਾਨ ਤੇ ਕੁੱਟ ਖਾ ਲੈਂਦੇ ਆ ਫੋਰਸਾਂ ਕੋਲੋਂ, ਕਦੀ ਉਹਨਾਂ ਨੂੰ ਉਲਟਵਾਂ ਡੰਡਾ ਨਹੀਂ ਮਾਰਦੇ। ਸੋ ਇਸ ਕਰਕੇ ਸ਼ਾਂਤਮਈ ਹੋਊਗਾ ਸਾਰਾ ਕੁਝ।
ਸਰਵਨ ਸਿੰਘ ਪੰਧੇਰ ਹੁਣ ਇੱਕ ਅਲੱਗ ਚੱਲ ਰਹੇ ਨੇ, ਕਿ ਲੱਗਦਾ ਕਿ ਇਕੱਠੇ ਪਲੇਟਫਾਰਮ ਤੇ ਚੱਲਣਾ ਚਾਹੀਦਾ? ਕਿਉਂਕਿ ਅੱਜ ਉਹਨਾਂ ਵੱਲੋਂ ਸੰਸਕਾਰ ਦੀ ਵੀ ਜਿਹੜੀ ਆ ਕਹਿ ਦਿੱਤਾ ਗਿਆ ਜੀ, ਹੁਣ ਤੁਸੀਂ FIR ਕਹਿਣ ਦੀ ਕਰਨ ਵਾਸਤੇ।
ਦੇਖੋ ਜਿਹੜਾ ਅਲੱਗ ਚੱਲਣਾ ਉਹ ਇੱਕ ਅਲੱਗ ਫੋਰਮ ਹੈ ਦੋ, ਉਹਨਾਂ ਨੂੰ ਅਲੱਗ ਚੱਲਣ ਦਾ ਅਧਿਕਾਰ ਆ, ਉਹ ਚੱਲ ਸਕਦੇ ਆ, ਪਰ ਅਲੱਗ-ਅਲੱਗ ਲੜਿਆਂ ਕਿਸਾਨਾਂ ਦੀ ਸ਼ਕਤੀ ਜਿਹੜੀ ਆ ਉਹ ਘਟਦੀ ਆ। ਇਕੱਠੇ ਹੋ ਕੇ ਲੜਨ ਦਾ ਸਾਡੇ ਕੋਲ ਤਜਰਬਾ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ, ਦੋ ਗੱਲਾਂ ਕਰਕੇ ਉਹ ਅੰਦੋਲਨ ਆਹ ਜਿੱਤਿਆ ਸੀਗਾ। ਪੰਜਾਬ ਦੀਆਂ ਸਮੁੱਚੀਆਂ ਜਥੇਬੰਦੀਆਂ ਉਸ ਅੰਦੋਲਨ 'ਚ ਲੜੀਆਂ ਸੀ, ਜਿਹੜੀਆਂ SKM 'ਚ ਸੀ ਉਹ ਵੀ ਲੜੀਆਂ ਸੀ, ਦੂਜੀਆਂ ਨੇ ਬਾਹਰੋਂ ਰਹਿ ਕੇ ਸਪੋਰਟ ਜਿਹੜੀ ਆ ਉਹ ਕੀਤੀ ਸੀਗੀ ਔਰ ਇਕੱਠੇ ਹੋ ਕੇ ਲੜੇ ਹਾਂ। ਇੱਕ ਤੇ ਏਕਤਾ ਜਿਹੜੀ ਸੀ, ਉਸ ਏਕਤਾ ਨੇ ਪੰਜਾਬ 'ਚ ਵੱਡਾ ਉਥਾਨ ਕੀਤਾ ਅੰਦੋਲਨ ਦਾ, ਫਿਰ ਦੇਸ਼ 'ਚ ਵੱਡਾ ਉਥਾਨ ਹੋਇਆ ਅੰਦੋਲਨ ਦਾ। ਸੋ ਏਕਤਾ ਜਿਹੜੀ ਆ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਆ। ਦੂਸਰਾ ਹੈਗਾ ਸਾਡੀ ਉਸ ਜਿੱਤ ਦੇ ਪਿੱਛੇ ਦੂਸਰਾ ਜਿਹੜਾ ਲੈਸਨ ਆ ਸਾਡਾ, ਉਹ ਹੈਗਾ ਵੀ ਸ਼ਾਂਤੀਪੂਰਨ ਸੀ ਅੰਦੋਲਨ। ਬਹੁਤ ਕੋਸ਼ਿਸ਼ਾਂ ਹੋਈਆਂ ਉਹ ਅੰਦੋਲਨ ਨੂੰ ਵੀ ਹਿੰਸਕ ਕਰਨ ਦੀਆਂ, ਪਰ ਉੱਥੋਂ ਦੀ ਜਿਹੜੀ ਮੰਝੀ ਹੋਈ ਲੀਡਰਸ਼ਿਪ ਸੀ, ਮੰਝੇ ਹੋਏ ਥੱਲੇ ਤੱਕ ਇੱਕ ਢਾਂਚਾ ਸੀ ਵਰਕਰਾਂ ਦਾ, ਉਹਨਾਂ ਨੇ ਉਹਨੂੰ ਸਾਰੇ ਕੁਝ ਨੂੰ ਕੰਟਰੋਲ ਕਰਕੇ ਰੱਖਿਆ ਔਰ ਜਿਹੜੇ ਖੰਡਾਊ ਤੱਤ ਸੀ, ਹਿੰਸਾ ਕਰਾਉਣੀ ਚਾਹੁੰਦੇ ਤੱਤ ਸੀ, ਉਹਨਾਂ ਦੀ ਪੇਸ਼ ਨਹੀਂ ਜਿਹੜੀ ਉਹ ਜਾਣ ਦਿੱਤੀ। ਸੋ ਇਸ ਕਰਕੇ ਏਕਤਾ ਵਧਾਈਏ। ਸੰਘਰਸ਼ਾਂ ਦੇ ਦੌਰਾਨ ਲੜਦਿਆਂ ਮੈਦਾਨੇ ਜੰਗ 'ਚ ਕਈ ਤਰ੍ਹਾਂ ਦੀਆਂ ਗਲਤੀਆਂ ਵੀ ਹੋ ਜਾਂਦੀਆਂ, ਗਲਤੀ ਨੂੰ ਹਮੇਸ਼ਾ ਹੀ ਸੁਧਾਰ ਕਰਨ ਦਾ ਜਿਹੜਾ ਆ ਉਹ ਸਮਾਂ ਹੁੰਦਾ। ਅੱਜ ਇਹਦੇ ਸਮਾਂ ਹੈਗਾ, ਦੁਬਾਰਾ ਇਕੱਠੇ ਹੋ ਕੇ ਲੜਿਆ ਜਾ ਸਕਦਾ। 14 ਦੀ ਕਾਲ ਦਿੱਤੀ ਆ, ਉਹ ਕਾਲ 'ਚ ਸਾਰੇ ਲੋਕ ਸ਼ਾਮਲ ਹੋ ਜਾਣ।
ਲੇਕਿਨ ਲੱਗਦਾ ਨਹੀਂ ਕਿ
ਕੋਲ ਉਹਨਾਂ ਨੂੰ ਅਪੀਲ ਆ, ਉਹ ਡਿਊਟੀ ਦੇ ਬੱਚੇ ਆ, ਉਹ ਆਪਣੇ ਬੱਚਿਆਂ ਦੀ ਰੋਟੀ ਦੇ ਬੱਝੇ ਆ। ਉਹ ਹੁਕਮ ਤੁਹਾਨੂੰ ਆਪਾਂ ਸਾਰੇ ਜਾਣਦੇ ਆ ਵੀ ਉਹ ਬੈਲਟ ਵਾਲੀ ਫੋਰਸ ਆ, ਉਹਨੂੰ ਜੋ ਹੁਕਮ ਹੋਇਆ ਉਹਨੂੰ ਲਾਗੂ ਕਰਨਾ ਪੈਣਾ। ਪਰ ਕਿਤੇ ਨਾ ਕਿਤੇ ਉਹਨਾਂ ਦੀ ਹਮਦਰਦੀ ਸਾਡੇ ਨਾਲ ਆ। ਇਹ ਗੱਲ ਜੱਗ ਜ਼ਾਹਰ ਆ,
ਬੈਰੀਕੇਡਿੰਗ ਪੁੱਟੀਆਂ ਜਾਣਗੀਆਂ ਜੀ ਹੁਣ 14 ਨੂੰ?
ਇਹ ਗੱਲ ਜੱਗ ਜ਼ਾਹਰ ਆ ਜੀ।
ਬੈਰੀਕੇਡਿੰਗ ਪੁੱਟੀਆਂ ਜਾਣਗੀਆਂ ਜੇ ਲੋੜ ਪਈ ਤਾਂ?
ਦੇਖੋ, ਅਸੀਂ ਇਹ ਸਮਾਂ ਦੱਸੂਗਾ ਸਾਰਾ ਕੁਝ।
ਵੀ ਕਿਸਾਨ 14 ਦੀ ਰੈਲੀ ਨੂੰ ਕਿੱਦਾਂ ਕਾਮਯਾਬ ਕਰਦੇ ਆ।
ਲੇਕਿਨ ਤਿਆਰੀ ਹੈ ਜੀ?
ਫੁੱਲ ਤਿਆਰੀ ਹੋ ਰਹੀ ਆ। ਆਹ ਤਿਆਰੀ ਦਾ ਹੀ ਆਲਮ ਆ। ਤੁਸੀਂ ਦੇਖੋ, ਅੱਜ ਇੱਕ ਦਿਨ ਦੇ ਸੱਦੇ ਦੇ ਉੱਤੇ ਜਨਤਾ ਜਿਹੜੀ ਆ ਉਹ ਆਈ ਹੋਈ ਆ। ਇਸ ਤਰ੍ਹਾਂ ਸਾਰੇ ਦੇਸ਼ ਚੋਂ ਜਦੋਂ ਜਨਤਾ ਤੁਰੂਗੀ ਤਾਂ ਜਨਤਾ ਦੇ ਹੜ੍ਹ ਨੂੰ ਕੋਈ, ਸੁਨਾਮੀ ਨੂੰ ਕੋਈ ਰੋਕ ਨਹੀਂ ਸਕੂਗਾ। ਸਮਾਂ ਐਸਾ ਹੈ, ਸਮਾਂ ਐਸਾ ਆ ਵੀ ਸਰਕਾਰ ਨੂੰ ਕਿਸਾਨਾਂ ਨਾਲ ਟਕਰਾਉਣਾ ਬਹੁਤ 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 ਮਹਿੰਗਾ ਪਊ।
ਠੀਕ ਹੈ।